ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeet ਮਾਨ। ਅੱਜ ਆਪਾਂ ਕਾਫੀ ਦਿਨਾਂ ਬਾਅਦ ਸੀਮਨ ਸਟਰਾਵਾਂ ਬਾਰੇ ਵੀਡੀਓ ਪਾ ਰਹੇ ਹਾਂ। ਕੁਝ ਦਿਨ ਮੇਲੇ ਚਲੇ ਗਏ ਤੇ ਕੁਝ ਅਸੀਂ ਆਪਾਂ ਕੰਮਾਂ ਕਾਰਾਂ ਦੇ ਰੁਝੇਵਿਆਂ ਵਿੱਚ ਥੋੜਾ ਜਿਹਾ ਬਿਜੀ ਰਹੇ। ਵੀਡੀਓ ਵਾਲਾ ਸਿਲਸਿਲਾ ਜਿਹੜਾ ਸਟਰਾਵਾਂ ਵਾਲਾ ਪਾ ਰਹੇ ਸੀ ਆਪਾਂ, ਉਸ ਤੋਂ ਥੋੜਾ ਜਿਹਾ ਨਹੀਂ ਪਹੁੰਚ ਸਕੇ ਤੇ ਦੁਬਾਰਾ ਫੇਰ ਆਪਾਂ ਕੋਸ਼ਿਸ਼ਾਂ ਤੁਹਾਡੇ ਨਾਲ ਸ਼ੁਰੂ ਕਰੀਆਂ। ਇਸੇ ਤਰ੍ਹਾਂ ਹੀ ਅੱਜ ਆਪਾਂ ਤੁਹਾਨੂੰ sag ਕੰਪਨੀ ਵਾਲਾ Murrah ਬੁੱਲ ਇੱਕ ਜ਼ੀਰੋ ਸੱਤ ਤਿੰਨ ਨੌਂ ਦਾ ਸਟਰਾ ਦਿਖਾ ਰਹੇ ਹਾਂ। ਬੁੱਲ ਦਾ ਜੇ ਜਨਮ ਤਰੀਕ ਦੀ ਗੱਲ ਕਰੀਏ, ਇੱਕ ਚਾਰ ਦੋ ਹਜ਼ਾਰ ਇੱਕੀ ਦਾ ਜਨਮ ਹੈ। Murrah ਕੈਟਾਗਰੀ ਦਾ ਬੁੱਲ ਆ ਜੀ ਇਹ। ਤੇ ਜਿਹੜੀ ਇਹਦੀ ਮਦਰ ਵਾਲੀ ਫੈਟ ਹੈ, ਪੌਣੇ ਅੱਠ ਫੈਟ ਹੈ। ਤੇ ਜਿਹੜਾ ਉਹਦਾ ਮਾਂ ਦਾ ਪੂਰੇ ਸੂਏ ਦਾ ਦੁੱਧ ਰਿਕਾਰਡ ਹੈ, ਉਹ ਵੀ ਬਹੁਤ ਚੰਗਾ ਹੈ। ਸੈਂਤੀ ਸੌ ਪੰਤਾਲੀ ਕਿਲੋਗ੍ਰਾਮ ਦੁੱਧ ਹੈ। ਤੇ ਜਿਹੜਾ ਉਹਦਾ ਫਾਦਰ ਆ, ਉਹ ਵੀ ਬਹੁਤ ਹੀ ਚੰਗੇ ਰਿਕਾਰਡ ਦਾ। ਇਸ ਇੱਕ ਜ਼ੀਰੋ ਸੱਤ ਤਿੰਨ ਨੌਂ ਬੁੱਲ ਦਾ ਜਿਹੜਾ ਫਾਦਰ ਆ, ਉਹ ਵੀ ਬਹੁਤ ਚੰਗੇ ਰਿਕਾਰਡ ਦਾ ਹੈ। ਐਚ ਐਲ ਡੀ ਵੀ ਦਾ ਬੁੱਲ ਹੈ, ਤਿੰਨ ਹਜ਼ਾਰ ਛੇ ਸੌ ਤੇਰਾਂ ਨੰਬਰ ਬੁੱਲ ਹੈ। ਤੇ ਇਸ ਬੁੱਲ ਦੀ ਜਿਹੜੀ ਬਰੀਡਿੰਗ ਵੈਲਿਊ ਆ, ਇੱਕ ਸੌ ਚਾਰ ਪੁਆਇੰਟ ਤਿੰਨ ਆ। ਪ੍ਰੀਮੀਅਮ ਕੁਆਲਿਟੀ ਦਾ ਬੁੱਲ ਹੈ। ਸੈਕਸਡ ਸੀਮਨ ਆਪਾਂ ਯੂਜ਼ ਕੀਤਾ ਸੀ ਤੇ ਐਸਟੀ ਤਕਨੀਕ ਨਾਲ ਤਿਆਰ ਹੋਇਆ। ਜਿਹੜੇ ਐਸਟੀ ਤਕਨੀਕ ਨਾਲ ਸੀਮਨ ਰੈਡੀ ਹੋਏ ਹੁੰਦੇ ਆ, ਉਹਨਾਂ ਦਾ ਜਿਹੜਾ ਰੇਟ ਦਾ ਦੂਜੇ ਸਟਰਾਵਾਂ ਦੇ ਅਕੋਰਡਿੰਗ ਵੱਧ ਹੁੰਦਾ ਜੀ। ਬਹੁਤ ਸਾਰੇ ਭਰਾ ਆਪਾਂ ਨੂੰ ਸਟਰਾ ਦੇ ਰੇਟ ਬਾਰੇ ਵੀ ਦੱਸਦੇ ਪੁੱਛਦੇ ਹੁੰਦੇ ਆ। ਕੁਝ ਭਰਾ ਕਮੈਂਟਾਂ ਵਿੱਚ ਰਿਪਲਾਈ ਕਰ ਦਿੰਦੇ ਆ ਵੀ ਇਹਦਾ ਇੰਨਾ ਰੇਟ ਆ। ਕੁਝ ਭਰਾ ਪੁੱਛਦੇ ਵੀ ਹੁੰਦੇ ਆ। ਆਪਾਂ ਸਟਰਾ ਦਾ ਜਿਹੜਾ ਰੇਟ ਆ ਨਾ ਬਾਈ, ਤਾਂ ਨਹੀਂ ਮੈਂਸ਼ਨ ਕਰਨਾ ਚਾਹੁੰਦੇ ਹੁੰਦੇ, ਕਿਉਂਕਿ ਅੱਡੋ ਅੱਡ ਜਿਵੇਂ ਹੁਣ ਮੰਨ ਲਓ ਆਪਦੇ ਤੋਂ ਕੋਈ ਪੰਜਾਹ ਕਿਲੋਮੀਟਰ ਵਾਟ ਸਟਰਾ ਲਾਉਣ ਜਾਂਦਾ, ਉਹਦੀ ਜਿੰਨਾ ਕੰਪਨੀ ਦਾ ਰੇਟ ਹੁੰਦਾ, ਉਸ ਤੋਂ ਅਗਲਾ ਚਾਰਜਸ ਐਕਸਟਰਾ ਹੀ ਲਊਗਾ ਬਾਈ। ਇਸੇ ਕਰਕੇ ਆਪਾਂ ਸਟਰਾਵਾਂ ਦੇ ਰੇਟ ਥੋੜੇ ਮੈਂਸ਼ਨ ਘੱਟ ਕਰੀਦੇ ਆ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਨੇ ਤਾਂ ਆਨਲਾਈਨ ਨੈਟ ਤੇ ਇਹਨਾਂ ਦੇ ਰੇਟ ਪਾਏ ਹੋਏ ਆ, ਪਰ ਉਹ ਕੰਪਨੀ ਦਾ ਰੇਟ ਹੁੰਦਾ ਬਾਈ। ਕੰਪਨੀ ਦੇ ਰੇਟ ਤੋਂ ਜੇ ਹੁਣ ਬੰਦੇ ਨੇ ਸਟਰਾ ਲੈਤਾ, ਉਹ ਪੰਜਾਹ ਕਿਲੋਮੀਟਰ ਵਾਟ ਜਾਂ ਤੀਹ ਕਿਲੋਮੀਟਰ ਵਾਟ ਆਪਦਾ ਸਟਰਾ ਕਿਸੇ ਦੇ ਲਾ ਕੇ ਆਉਂਦਾ ਪਸ਼ੂ ਨੂੰ, ਉਹਦੇ ਤੇਲ ਖਰਚ, ਜਿਹੜਾ ਸੀਮਨ ਦਾ ਰੱਖ ਰਖਾਵਾ ਉਹਦਾ ਖਰਚ, ਉਹਦੇ ਚਾਰਜਸ ਉਹਨਾਂ ਨੇ ਲੈਣੇ ਹੀ ਆ ਬਾਈ। ਤੁਹਾਨੂੰ ਕੁਆਲਿਟੀ ਸਹੀ ਮਿਲ ਜੇ, ਸੀਮਨ ਸਟਰਾ ਸਹੀ ਲਾ ਦੇਵੇ ਬੰਦਾ, ਤੁਹਾਡਾ ਪਸ਼ੂ ਕਨਸੀਵ ਹੋ ਜੇ, ਜਿਹੜੇ ਤੁਹਾਡੇ ਪੈਸੇ ਖਰਚੇ ਹੁੰਦੇ ਆ ਉਹ ਭੁੱਲ ਜਾਂਦੇ ਆ। ਤੇ ਇਸੇ ਕਰਕੇ ਆਪਾਂ ਸਟਰਾਵਾਂ ਦੇ ਰੇਟ ਘੱਟ ਮੈਂਸ਼ਨ ਕਰੀਦੇ ਆ ਬਾਈ। ਸੌਰੀ ਜੇ ਬਹੁਤ ਸਾਰੇ ਭਰਾ ਗੁੱਸਾ ਵੀ ਕਰਨਗੇ। ਆਪਾਂ ਇਸ ਕਰਕੇ ਰੇਟ ਤੁਹਾਡੇ ਨਾਲ ਘੱਟ ਸ਼ੋਅ ਕਰਦੇ ਆ ਵੀ ਕਿਸ ਰੇਟ ਆ ਰਿਹਾ। ਮੈਂ ਸ਼ੋਅ ਤੁਹਾਨੂੰ ਕਰ ਵੀ ਦੇਣਾ, ਪਰ ਤਾਂ ਕਰਕੇ ਹਰ ਸਟਰਾ ਦਾ ਆਪਾਂ ਰੇਟ ਜਿਹੜਾ ਵੀਡੀਓ ਵਿੱਚ ਨਹੀਂ ਬੋਲਦੇ। ਜਿਹੜੇ ਆਪਾਂ ਸਟਰਾ ਫੀਲਡ ਵਿੱਚ ਯੂਜ਼ ਕਰ ਸਕਦੇ ਆ, ਉਹ ਗੂਗਲ ਤੇ ਤੁਸੀਂ ਸਰਚ ਮਾਰ ਕੇ ਦੇਖ ਸਕਦੇ ਹੋ ਨੇ ਸਟਰਾ ਕੀ ਰੇਟ ਦਾ, ਤੇ ਪਲੱਸ ਤੁਹਾਡਾ ਜਿਹੜਾ ਡਾਕਟਰ ਤੁਹਾਡੇ ਇਲਾਕੇ 'ਚ ਏਆਈ ਕਰਦਾ, ਉਹਦੇ ਤੇ ਡਿਪੈਂਡ ਆ ਉਹ ਕੀ ਚਾਰਜਸ ਕਰੂਗਾ।
ਸਟਰਾ ਓਰੀਜਨਲ ਹੋਵੇ, ਸਟਰਾ ਤੁਸੀਂ ਆਪਦੇ ਡਾਕਟਰ ਤੋਂ ਲਿਆ ਕਰੋ ਜ਼ਰੂਰ ਜਿਨ੍ਹਾਂ ਤੋਂ A I ਕਰਵਾਉਣੇ ਆ। ਤੇ ਤੁਸੀਂ ਗੂਗਲ ਤੇ ਜਾ ਕੇ ਸਰਚ ਮਾਰ ਕੇ ਵੀ ਚੈੱਕ ਕਰਕੇ ਸਕਦੇ ਹੋ ਵੀ ਸਟਰਾ ਅਸਲੀ ਹੈ ਜਾਂ ਨਕਲੀ ਹੈ, ਕਿਉਂਕਿ ਇਸ ਤੇ ਆਪਣਾ ਬਾਰਕੋਡ ਵਗੈਰਾ ਸਾਰਾ ਕੁਝ ਦਿੱਤਾ ਹੁੰਦਾ। ਤੇ ਅੱਜ ਵਾਲੀ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ, ਤੁਹਾਨੂੰ ਝੋਟੀ ਦਿਖਾਈ ਹੈ ਪਿੱਛੇ ਜਿਹਨੂੰ A I ਕੀਤੀ ਹੈ, ਸਟਰਾ ਦੀ ਆਪਾਂ ਫੋਟੋ ਪਾਤੀ ਹੈ ਵਿੱਚ, ਤੇ ਜਿਹੜਾ ਬੁੱਲ ਆਪਾਂ ਯੂਜ਼ ਕੀਤਾ ਹੈ S A G ਕੰਪਨੀ ਵਾਲਾ ਇੱਕ ਜ਼ੀਰੋ ਸੱਤ ਸੱਤ ਨੌਂ, ਉਹ ਬੁੱਲ ਵੀ ਤੁਹਾਨੂੰ ਦਿਖਾਤਾ। ਵੀਡੀਓ ਕਿੱਦਾਂ ਦੀ ਲੱਗੀ ਦਿਓ ਕਮੈਂਟਾਂ ਵਿੱਚ ਰਿਪਲਾਈ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।